ਦਿੱਲੀ ਵਿਧਾਨ ਸਭਾ ਚੋਣਾਂ ਲਈ VOTING ਤੋਂ ਬਾਅਦ ਕੀਤੇ ਗਏ ਜ਼ਿਆਦਾਤਰ ਐਗਜ਼ਿਟ ਪੋਲ ਵਿੱਚ ਆਪ ਦੀ ਸੱਤਾ ਖੁੱਸਣ ਅਤੇ ਬੀਜੇਪੀ ਦੀ ਜਿੱਤ ਦੀ ਭਵਿੱਖਬਾਣੀ ਕੀਤੀ ਗਈ ਹੈ। ਕੁਝ ਸਰਵੇਖਣਾਂ ਅਨੁਸਾਰ ਐਤਕੀ ਫਿਰ ਕਾਂਗਰਸ ਦਾ ਖਾਤਾ ਖੁੱਲ੍ਹਣਾ ਮੁਸ਼ਕਲ ਹੈ। ਹਾਲਾਂਕਿ ਦੋ ਸਰਵੇਖਣਾਂ ਅਨੁਸਾਰ ਆਪ ਜਿੱਤ ਸਕਦੀ ਹੈ ਅਤੇ ਦੋ ਅਨੁਸਾਰ ਬੀਜੇਪੀ ਅਤੇ ਆਪ ਵਿਚਾਲੇ ਟੱਕਰ ਦੇਖਣ ਨੂੰ ਮਿਲ ਸਕਦੀ ਹੈ। ਚੋਣ ਕਮਿਸ਼ਨ ਅੱਠ ਫਰਵਰੀ ਨੂੰ ਵੋਟਾਂ ਦੀ ਗਿਣਤੀ ਤੋਂ ਬਾਅਦ ਅਧਿਕਾਰਿਕ ਨਤੀਜਿਆਂ ਦਾ ਐਲਾਨ ਕਰੇਗਾ। ਐਗਜ਼ਿਟ ਪੋਲ ਚੋਣ ਸਰਵੇਖਣ ਏਜੰਸੀਆਂ ਵੱਲੋਂ ਵੋਟਰਾਂ ਦੀਆਂ ਇੰਟਰਵਿਊਜ਼ ਦੇ ਆਧਾਰ ਤੇ ਲਿਆ ਗਿਆ ਅਨੁਮਾਨ ਹੁੰਦਾ ਹੈ। ਇਹ ਅਸਲ ਨਤੀਜਿਆਂ ਤੋਂ ਬਿਲਕੁਲ ਵੱਖਰੇ ਵੀ ਹੋ ਸਕਦੇ ਨੇ। ਦੋ ਹਜ਼ਾਰ ਵੀਹ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਬਹੁਤੇ ਚੋਣ ਸਰਵੇਖਣ ਗਲਤ ਨਿਕਲੇ ਸਨ। ਪੀਪਲਜ਼ ਪਲਸ ਅਨੁਸਾਰ ਬੀਜੇਪੀ ਦੀ ਅਗਵਾਈ ਵਾਲੀ ਐਨਡੀਏ ਗੱਠਜੋੜ ਨੂੰ ਇਕਵੰਜਾ ਤੋਂ ਸੱਠ ਅਤੇ ਆਪ ਨੂੰ ਦਸ ਤੋਂ ਉੱਨੀ ਸੀਟਾਂ ਮਿਲ ਸਕਦੀਆਂ ਨੇ। ਇਸ ਅਨੁਸਾਰ ਕਾਂਗਰਸ ਆਪਣਾ ਖਾਤਾ ਵੀ ਨਹੀਂ ਖੋਲ੍ਹ ਸਕੇਗੀ। ਇਸੇ ਤਰ੍ਹਾਂ ਪੀਪਲਜ਼ ਇਨਸਾਈਟ ਅਨੁਸਾਰ ਐਨਡੀਏ ਚਾਲੀ ਤੋਂ ਚੁਤਾਲੀ, ਆਪ ਪੱਚੀ ਤੋਂ ਉਨੱਤੀ, ਜਦਕਿ ਕਾਂਗਰਸ ਇੱਕ ਸੀਟ ਜਿੱਤ ਸਕਦੀ ਹੈ। ਪੀ ਮਾਰਕ ਮੁਤਾਬਕ ਉਨਤਾਲੀ ਤੋਂ ਉਣੰਜਾ ਤੇ ਬੀਜੇਪੀ, ਇੱਕੀ ਤੋਂ ਇਕੱਤੀ ਤੇ ਆਪ ਅਤੇ ਇੱਕ ਸੀਟ ਤੇ ਕਾਂਗਰਸ ਜੇਤੂ ਰਹਿ ਸਕਦੀ ਹੈ। ਜੇਵੀਸੀ ਅਨੁਸਾਰ ਉਨਤਾਲੀ ਤੋਂ ਪੰਤਾਲੀ ਤੇ ਬੀਜੇਪੀ, ਬਾਈ ਤੋਂ ਇਕੱਤੀ ਤੇ ਆਪ ਅਤੇ ਦੋ ਤੇ ਕਾਂਗਰਸ ਜੇਤੂ ਰਹਿ ਸਕਦੀ ਹੈ। ਪੋਲ ਡਾਇਰੀ ਨੇ ਬਿਆਲੀ ਤੋਂ ਪੰਜਾਹ ਸੀਟਾਂ ਬੀਜੇਪੀ ਨੂੰ ਅਤੇ ਅਠਾਰਾਂ ਤੋਂ ਪੱਚੀ ਆਪ ਅਤੇ ਦੋ ਸੀਟਾਂ ਕਾਂਗਰਸ ਤੇ ਜਿੱਤਣ ਦਾ ਅਨੁਮਾਨ ਲਾਇਆ ਹੈ। ਚਾਣਕਿਆ ਅਨੁਸਾਰ ਬੀਜੇਪੀ ਅਤੇ ਉਸਦੇ ਭਾਈਵਾਲ ਉਨਤਾਲੀ ਤੋਂ ਚੁਤਾਲੀ, ਆਪ ਪੱਚੀ ਤੋਂ ਅਠਾਈ ਅਤੇ ਕਾਂਗਰਸ ਦੋ ਤੋਂ ਤਿੰਨ ਸੀਟਾਂ ਲੈ ਸਕਦੀ ਹੈ। ਉਧਰ ਪ੍ਰੀਜ਼ਾਈਡ ਅਤੇ ਮਾਈਂਡ ਬ੍ਰੇਕ ਮੀਡੀਆ ਨੇ ਆਪ ਦੇ ਜਿੱਤਣ ਦੀ ਸੰਭਾਵਨਾ ਜਤਾਈ ਹੈ। ਵੀ ਪ੍ਰੀਜ਼ਾਈਡ ਮੁਤਾਬਕ ਛਿਆਲੀ ਤੋਂ ਬਵੰਜਾ ਅਤੇ ਆਪ ਅਠਾਰਾਂ ਤੋਂ ਤੇਈ ਤੇ ਬੀਜੇਪੀ ਅਤੇ ਕਾਂਗਰਸ ਨੂੰ ਇੱਕ ਸੀਟ ਆ ਸਕਦੀ ਹੈ। ਇਸੇ ਤਰ੍ਹਾਂ ਮਾਈਂਡ ਬ੍ਰੇਕ ਮੀਡੀਆ ਨੇ ਆਪ ਨੂੰ ਚੁਤਾਲੀ ਤੋਂ ਉਣੰਜਾ, ਬੀਜੇਪੀ ਨੂੰ ਇੱਕੀ ਤੋਂ ਪੱਚੀ ਅਤੇ ਕਾਂਗਰਸ ਨੂੰ ਇੱਕ ਸੀਟ ਦਿੱਤੀ ਹੈ। ਮੈਟਰਿਜ਼ ਅਤੇ ਡੀਵੀ ਰਿਸਰਚ ਨੇ ਆਪ ਅਤੇ ਬੀਜੇਪੀ ਵਿਚਾਲੇ ਸਖਤ ਮੁਕਾਬਲਾ ਦਿਖਾਇਆ। ਮੈਟਰਿਜ਼ ਦੇ ਚੋਣ ਸਰਵੇਖਣ ਮੁਤਾਬਕ ਬੀਜੇਪੀ ਦੀ ਅਗਵਾਈ ਵਾਲੇ ਐਨਡੀਏ ਗੱਠਜੋੜ ਨੂੰ ਪੈਂਤੀ ਤੋਂ ਚਾਲੀ ਸੀਟਾਂ ਮਿਲ ਸਕਦੀਆਂ ਨੇ, ਆਪ ਨੂੰ ਬੱਤੀ ਤੋਂ ਸੈਂਤੀ ਸੀਟਾਂ, ਜਦਕਿ ਕਾਂਗਰਸ ਇੱਕ ਸੀਟ ਮਿਲਣ ਦਾ ਅਨੁਮਾਨ ਲਾਇਆ ਗਿਆ। ਡੀਵੀ ਰਿਸਰਚ ਮੁਤਾਬਕ ਛੱਬੀ ਤੋਂ ਚੌਂਤੀ ਸੀਟਾਂ ਤੇ ਆਪ ਅਤੇ ਛੱਤੀ ਤੋਂ ਚੁਤਾਲੀ ਦੇ ਬੀਜੇਪੀ ਜੇਤੂ ਰਹਿ ਸਕਦੀ ਹੈ। ਇਸ ਨੇ ਕਾਂਗਰਸ ਨੂੰ ਇੱਕ ਵੀ ਸੀਟ ਨਹੀਂ ਦਿੱਤੀ। ਸੱਤਰ ਮੈਂਬਰੀ ਦਿੱਲੀ ਵਿਧਾਨ ਸਭਾ 'ਚ ਬਹੁਮਤ ਦਾ ਅੰਕੜਾ ਛੱਤੀ ਹੈ। ਇਸ ਵੇਲੇ ਆਪ ਕੋਲ ਬਾਹਠ, ਬੀਜੇਪੀ ਕੋਲ ਅੱਠ ਅਤੇ ਕਾਂਗਰਸ ਕੋਲ ਇੱਕ ਵੀ ਵਿਧਾਇਕ ਨਹੀਂ ਹੈ। ਆਪ ਨੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਐਗਜ਼ਿਟ ਪੋਲ ਦੇ ਨਤੀਜੇ ਰੱਦ ਕਰ ਦਿੱਤੇ ਨੇ। ਆਪ ਦੀ ਕੌਮੀ ਤਰਜਮਾਨ ਰੀਨਾ ਗੁਪਤਾ ਨੇ ਕਿਹਾ ਕਿ ਐਗਜ਼ਿਟ ਪੋਲ ਨੇ ਹਮੇਸ਼ਾ ਹੀ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਾਲੀ ਪਾਰਟੀ ਨੂੰ ਘੱਟ ਸਮਝਿਆ, ਪਰ ਅਸਲ ਨਤੀਜਿਆਂ 'ਚ ਪਾਰਟੀ ਨੇ ਇਸ ਤੋਂ ਜ਼ਿਆਦਾ ਸੀਟਾਂ ਜਿੱਤੀਆਂ ਨੇ। ਉਹਨਾਂ ਕਿਹਾ ਕਿ ਤੁਸੀਂ ਕਿਸੇ ਵੀ ਐਗਜ਼ਿਟ ਪੋਲ ਨੂੰ ਦੇਖ ਲਵੋ, ਚਾਹੇ ਦੋ ਹਜ਼ਾਰ ਤੇਰਾਂ 'ਚ ਹੋਵੇ, ਦੋ ਹਜ਼ਾਰ ਪੰਦਰਾਂ 'ਚ ਹੋਵੇ ਜਾਂ ਫਿਰ ਦੋ ਹਜ਼ਾਰ ਵੀਹ ਵਿੱਚ, ਆਪ ਨੂੰ ਹਮੇਸ਼ਾ ਘੱਟ ਸੀਟਾਂ ਮਿਲਦੀਆਂ ਦਿਖਾਈ ਦਿੱਤੀਆਂ ਨੇ, ਪਰ ਅਸਲ ਨਤੀਜਿਆਂ 'ਚ ਇਸ ਨੂੰ ਜ਼ਿਆਦਾ ਸੀਟਾਂ ਮਿਲੀਆਂ। ਉਹਨਾਂ ਦਾਅਵਾ ਕੀਤਾ ਕਿ ਦਿੱਲੀ ਦੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਆਪ ਨੂੰ ਵੋਟ ਦਿੱਤੀ ਹੈ ਅਤੇ ਪਾਰਟੀ ਇਤਿਹਾਸਕ ਜਿੱਤ ਦਰਜ ਕਰਨ ਜਾ ਰਹੀ ਹੈ। ਉਹਨਾਂ ਕਿਹਾ ਕਿ ਕੇਜਰੀਵਾਲ ਚੌਥੀ ਵਾਰ ਮੁੱਖ ਮੰਤਰੀ ਬਣਨ ਜਾ ਰਹੇ ਨੇ। ਉਧਰ ਦਿੱਲੀ ਬੀਜੇਪੀ ਦੇ ਪ੍ਰਧਾਨ ਵਰਿੰਦਰ ਸਚਦੇਵਾ ਨੇ ਕਿਹਾ ਕਿ ਪਾਰਟੀ ਐਗਜ਼ਿਟ ਪੋਲ ਦੇ ਨਤੀਜਿਆਂ ਦਾ ਸਵਾਗਤ ਕਰਦੀ ਹੈ। ਉਹਨਾਂ ਕਿਹਾ ਕਿ ਮੇਰਾ ਮੰਨਣਾ ਹੈ ਕਿ ਦਿੱਲੀ ਦੇ ਲੋਕਾਂ ਨੇ ਪਹਿਲਾਂ ਹੀ ਮਨ ਬਣਾ ਲਿਆ ਸੀ ਕਿ ਉਹ ਬਦਲਾਅ ਚਾਹੁੰਦੇ ਨੇ। ਸਚਦੇਵਾ ਨੇ ਕਿਹਾ ਕਿ ਦਿੱਲੀ ਵਾਸੀ ਭ੍ਰਿਸ਼ਟਾਚਾਰ ਮੁਕਤ ਸਰਕਾਰ ਚਾਹੁੰਦੇ ਨੇ। ਬੀਜੇਪੀ ਵਰਕਰਾਂ ਨੇ ਭ੍ਰਿਸ਼ਟਾਚਾਰ ਖਿਲਾਫ ਲੜਨ ਲਈ ਚੋਣਾਂ ਤੋਂ ਪਹਿਲਾਂ ਬਹੁਤ ਸਮਰਪਣ ਭਾਵਨਾ ਨਾਲ ਪ੍ਰਚਾਰ ਕੀਤਾ। ਉਹਨਾਂ ਕਿਹਾ ਕਿ ਆਪ ਸੱਤਾ ਤੋਂ ਬਾਹਰ ਹੋਣ ਦੇ ਰਾਹ ਤੇ ਹੈ ਅਤੇ ਭਗਵਾ ਪਾਰਟੀ ਪੱਚੀ ਸਾਲਾਂ ਤੋਂ ਵੱਧ ਸਮੇਂ ਤੋਂ ਬਾਅਦ ਦਿੱਲੀ ਵਿੱਚ ਮੁੜ ਸਰਕਾਰ ਬਣਾਉਣ ਜਾ ਰਹੀ ਹੈ। ਦਿੱਲੀ ਵਿਧਾਨ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੋਹਾਂ ਵੱਲੋਂ ਪੈਸੇ ਦੀ ਵੰਡ ਤੇ ਫਰਜ਼ੀ ਵੋਟਾਂ ਬਣਾਉਣ ਸਣੇ ਹੋਰ ਹੇਰਾਫੇਰੀਆਂ ਦੇ ਲਗਾਏ ਗਏ ਦੋਸ਼ਾਂ ਦਰਮਿਆਨ ਕੌਮੀ ਰਾਜਧਾਨੀ ਵਿੱਚ ਸੱਠ ਪੁਆਇੰਟ ਦਸ ਫੀਸਦੀ ਵੋਟਿੰਗ ਹੋਈ। ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਆਪ ਤੇ ਬੀਜੇਪੀ ਵਿਚਾਲੇ ਫਸਵੀਂ ਟੱਕਰ ਹੈ। VOTING ਦੀ ਇਹ ਫੀਸਦੀ ਦੋ ਹਜ਼ਾਰ ਵੀਹ ਦੀਆਂ ਵਿਧਾਨ ਸਭਾ ਚੋਣਾਂ ਦੇ ਮੁਕਾਬਲੇ ਪੰਜ ਫੀਸਦੀ ਪੁਆਇੰਟ ਘੱਟ ਹੈ, ਕਿਉਂਕਿ ਦੋ ਹਜ਼ਾਰ ਵੀਹ ਵਿੱਚ ਬਾਹਠ ਪੁਆਇੰਟ ਉਨਾਹਠ ਫੀਸਦੀ VOTING ਹੋਈ ਸੀ। ਉਸ ਵੇਲੇ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਾਲੀ ਪਾਰਟੀ ਨੇ ਸੱਤਰ ਚੋਂ ਬਾਹਠ ਸੀਟਾਂ ਜਿੱਤੀਆਂ ਸਨ। ਹਾਲਾਂਕਿ ਬੀਜੇਪੀ ਨੂੰ ਸਿਰਫ ਅੱਠ ਅਤੇ ਕਾਂਗਰਸ ਨੂੰ ਕੋਈ ਸੀਟ ਨਹੀਂ ਮਿਲੀ ਸੀ। ਦਿੱਲੀ ਪੁਲਿਸ ਨੇ ਆਦਰਸ਼ ਚੋਣ ਜ਼ਾਬਤੇ ਦੀ ਉਲੰਘਣਾ ਦੇ ਦੋਸ਼ ਹੇਠ ਆਪ ਉਮੀਦਵਾਰ ਅਮਾਨਤ ਉੱਲਾ ਖਾਨ ਖਿਲਾਫ ਕੇਸ ਦਰਜ ਕੀਤਾ ਹੈ। ਇਸ ਬਾਰੇ ਪੁਲਿਸ ਨੇ ਦੱਸਿਆ ਕਿ ਉਹਨਾਂ ਇੱਕ ਵੀਡੀਓ ਸਾਹਮਣੇ ਆਉਣ ਮਗਰੋਂ ਇਹ ਕਾਰਵਾਈ ਕੀਤੀ, ਜਿਸ ਵਿੱਚ ਆਪ ਨੇਤਾ ਚੋਣ ਪ੍ਰਚਾਰ ਦੀ ਮਿਆਦ ਖਤਮ ਹੋਣ ਤੋਂ ਬਾਅਦ ਵੀ ਸਮਰਥਕਾਂ ਨਾਲ ਆਪਣੇ ਹਲਕੇ ਔਖਲਾ ਵਿੱਚ ਪ੍ਰਚਾਰ ਕਰਦੇ ਨਜ਼ਰ ਆਏ। ਦੱਖਣੀ ਪੂਰਬੀ ਪੁਲਿਸ ਨੇ ਡਿਪਟੀ ਕਮਿਸ਼ਨਰ ਰਵੀ ਕੁਮਾਰ ਸਿੰਘ ਨੇ ਦੱਸਿਆ ਕਿ ਇੱਕ ਵੱਖਰੇ ਮਾਮਲੇ ਵਿੱਚ ਦੋ ਵਰਕਰਾਂ ਕੋਲੋਂ ਪੰਜ ਲੱਖ ਰੁਪਏ ਜ਼ਬਤ ਕੀਤੇ ਗਏ ਨੇ। ਕਾਂਗਰਸ ਨੇ ਦਿੱਲੀ ਦੇ ਲੋਕਾਂ ਦਾ ਆਪਣੀ ਵੋਟ ਪਾਉਣ ਲਈ ਧੰਨਵਾਦ ਕਰਦੇ ਹੋਏ ਕਿਹਾ ਕਿ ਲੋਕਾਂ ਦਾ ਸਮਰਥਨ ਪਾਰਟੀ ਦੀ ਵੱਡੀ ਤਾਕਤ ਹੈ। ਐਕਸ ਤੇ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਕਾਂਗਰਸ ਪਾਰਟੀ ਨੇ ਦਿੱਲੀ ਕਾਂਗਰਸ ਕਮੇਟੀ ਵੱਲੋਂ ਦਿੱਲੀ ਦੇ ਸਾਰੇ ਲੋਕਾਂ ਤੇ ਕਾਂਗਰਸੀ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਕਾਂਗਰਸ ਨੇ ਕਿਹਾ ਕਿ ਪਾਰਟੀ ਹਮੇਸ਼ਾ ਲੋਕਾਂ ਦੇ ਹੱਕ ਲੈਣ ਲਈ ਡਟ ਕੇ ਕੰਮ ਕਰੇਗੀ। ਉਹਨਾਂ ਲਿਖਿਆ, ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਅਤੇ ਲੋਕਤੰਤਰ ਦੇ ਇਸ ਤਿਉਹਾਰ ਵਿੱਚ ਹਿੱਸਾ ਲੈ ਕੇ ਸਾਨੂੰ ਪ੍ਰੇਰਿਤ ਕੀਤਾ। ਤੁਹਾਡਾ ਸਮਰਥਨ ਸਾਡੇ ਲਈ ਇੱਕ ਵੱਡੀ ਤਾਕਤ ਹੈ। ਦਿੱਲੀ ਕਾਂਗਰਸ ਨੇ ਲਿਖਿਆ ਕਿ ਅਸੀਂ ਦਿੱਲੀ ਦੇ ਹਰ ਜਣੇ ਦੀਆਂ ਉਮੀਦਾਂ ਤੇ ਖਰਾ ਉਤਰਨ ਅਤੇ ਉਹਨਾਂ ਦੇ ਭਰੋਸੇ ਨੂੰ ਕਾਇਮ ਰੱਖਣ ਦਾ ਵਾਅਦਾ ਕਰਦੇ ਹਾਂ। ਤੁਹਾਡਾ ਸਮਰਥਨ ਹਮੇਸ਼ਾ ਸਾਨੂੰ ਦਿੱਲੀ ਨੂੰ ਬਿਹਤਰ ਅਤੇ ਖੁਸ਼ਹਾਲ ਬਣਾਉਣ ਲਈ ਇਸ ਯਾਤਰਾ ਵਿੱਚ ਅੱਗੇ ਵਧਣ ਲਈ ਉਤਸ਼ਾਹਿਤ ਕਰੇਗਾ। ਕੌਮੀ ਰਾਜਧਾਨੀ ਦੇ ਸੱਤਰ ਵਿਧਾਨ ਸਭਾ ਹਲਕਿਆਂ 'ਚ ਵੋਟਾਂ ਪਈਆਂ ਤੇ ਛੇ ਸੌ ਨੜਿਨਵੇਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਵੋਟ ਬੇਟੀਆਂ ਵੋਟ ਪੇਟੀਆਂ ਵਿੱਚ ਬੰਦ ਪਿਆ। ਆਪ ਦੀ ਨਜ਼ਰ ਲਗਾਤਾਰ ਚੌਥੀ ਵਾਰ ਜਿੱਤਣ ਤੇ ਹੈ, ਜਦਕਿ ਬੀਜੇਪੀ ਉੱਨੀ ਸੌ ਅਠਾਨਵੇਂ ਤੋਂ ਬਾਅਦ ਸੱਤਾ ਤੇ ਵਾਪਸੀ ਕਰਨ ਦੀ ਤਿਆਰੀ ਕਰ ਰਹੀ ਹੈ। ਦੂਜੇ ਪਾਸੇ ਕਾਂਗਰਸ ਨੂੰ ਵੀ ਵਾਪਸੀ ਦੀ ਉਮੀਦ ਹੈ।